ਪਰਾਂ ਹੋ ਜਾ ਹੁਣ, ਖੁੱਲਾ ਜਿਹਾ ਕਰੋ ਖਾੜਾ
ਖੁੱਲਾ ਕਰੋ ਵੀ ਖਾੜਾ।
ਬਾਈ, ਪਿਛਾ ਨੂੰ ਹੋ ਜਾ, ਉਰੇ ਆ ਜਾਓ ਜਿਹੜੇ ਨੇ ਬੱਕਰੀ ਲੈਣੀ ਹੈ।
ਪਿੱਛੇ ਵੀ ਹੋ ਜਾਓ ਪਿੱਛੇ।
ਬਲਾ ਤੇਰਾ ਸੋਭਾ ਬਾਈ, ਆ ਜਾ ਸੋਭੇ, ਲਵਾਈਏ ਚੋਬੇ। ਹਾਂ
ਅੱਛਾ ਜੀ, ਇਹ ਚੋਪਾ ਨਾਲ ਲਵਾਏਗਾ।
ਹੋਰ ਓਏ ਆ ਜਾ ਭਾਈ, ਸਾਈ ਸੂਈ ਦਾ ਕੱਢ ਲੈ। ਓਏ ਵੀਰੇ ਉਰੇ ਆ, ਇਹ ਗੁੱਡਾ ਗੁੱਡੀ ਦਾ ਇੱਥੇ ਜੇ ਤਾਂ ਬੱਕਰੀ ਲੈਣੀ ਹੈ ਤੁਸੀਂ, ਉਦੋਂ ਬਾਅਦ ਉਹ ਬਾਗੇ ਪਹਿਲ ਤੁਹਾਡੀ ਹੈ, ਨਹੀਂ ਉਹ ਬੰਦੇ ਲੈਣਗੇ ਬੱਕਰੀ, ਫਿਰ ਮੈਂ ਉਹਨਾਂ ਨੂੰ ਦਵਾਵਾਂ। ਨਹੀਂ ਤੁਸੀਂ ਲੈਣੀ ਨਹੀਂ ਹੋਣਾ, ਤੁਸੀਂ ਲੈਣੀ ਨਹੀਂ, ਪਹਿਲ ਤੁਹਾਡੀ ਹੈ, ਕੰਨ ਚ ਦੱਸ ਦੇ ਆ ਜਾ।
ਉਹ ਕਹਿੰਦਾ ਨਹੀਂ ਲੈਣੀ, ਕਹਿੰਦਾ
ਖੜ ਜਾ ਦੋ ਮਿੰਟ ਖੜ, ਉਹ ਲੈ ਨਹੀਂ ਸਕਦੇ। ਹਾਂਜੀ ਲੈ ਆ ਜਾ ਭਾਈ, ਫੜਾ ਦੇ ਸਾਈ।
ਆਇਆ ਸਾਈ ਫੜਾ ਦੇ।
ਤਾਂ ਪਿਛਾ ਨੂੰ ਹੋ ਜਾ, ਖਾੜਾ ਕਰ ਲਾ ਖੁੱਲਾ, ਮਚਾਈਏ ਚੁੱਲਾ।
ਮੈਨੂੰ ਨਾ ਦੇਖ ਕੇ ਇਹਨੂੰ ਧੋਣਾ ਬੰਦੇ ਨੂੰ।
ਨਹੀਂ ਇਹੀ ਹੈ ਬੰਦਾ ਇਹੀ ਹੈ।
ਇਹਨਾਂ ਦਾ ਕੀ ਦੇਖਣਾ, ਤਾਂ ਹੋ ਗਿਆ ਕੰਮ।
ਇਹ ਮੈਨੂੰ ਨਾ ਇਹਨੂੰ ਸੁਪਨਿਆਂ ਨੂੰ ਆਖਦਾ ਏ।
ਉਹ ਨਹੀਂ, ਉਹ ਗੱਲ ਕਰਦਾ।
ਸਾਰੇ ਦੇਖ ਲਏ।
ਦੇਖੋ ਜੀ ਗੱਲ ਸੁਣੋ, ਤੜਕੇ ਦੀ ਮੈਂ ਵੀ ਬੋਣੀ ਨਹੀਂ ਕਰੀ, ਨੇਮ
ਮੈਂ
ਤੈਨੂੰ ਆਖਿਆ ਨਾ ਵੀ ਤੇਰੀ ਬੋਹਣੀ
ਦਬਾ ਲੈ।
ਮੈਂ ਸਹੀ ਗੱਲ ਆ,
ਕਰਾਉਣੀ ਹੈ, ਤੈਨੂੰ ਆਖਿਆ ਗੇੜੇ ਜਿੰਨੇ ਮਰਜ਼ੀ ਕੱਢ,
ਹਾਂ ਤੇ ਬੋਣੀ ਆਪਾਂ ਇਹਨਾਂ ਤੋਂ ਵੀ ਕਰਨੀ ਹੈ, ਥੋਤੋਂ ਵੀ।
ਉਹ ਤੋਂ ਵੀ ਕਰਨੀ ਹੈ ਮੈਂ।
ਕੋਈ ਚੱਕਰ
ਇਹ ਆ ਤੁਹਾਡੀ ਸਾਈ ਹੈ, ਸਿੱਧਾ ਸੌਦਾ ਕਰਨਾ ਤਾਂ ਵੀ ਕਰ ਸਕਦੇ ਹੋ।
ਨਹੀਂ। ਨਹੀਂ ਯਾਰ, ਫੇਰ ਉਹੀ ਗੱਲ ਭਾਵੇਂ ਜੋ ਅਸੀਂ ਤਾਂ
ਕਿਉਂ ਵੀ
ਠੀਕ ਹੈ ਗੱਲ ਜੀ, ਲੱਖਾਂ ਰੁਪਏ ਦੀ ਗੱਲ ਹੈ ਇਹ।
ਮੋਬਾਈਲ ਤੋੜ ਤੇ ਤੇਰੀਆਂ ਵੀਡੀਓ ਦੇਖਦੇ ਆ ਨੇ ਜਵਾਕਾਂ ਦੇ, ਹੁਣ ਸੌਦਾ ਆਪ ਕਰ ਲੂ।
ਹਾਂ
ਉਹ ਵੀ ਗੱਲ ਆਪਣੇ ਲਈ ਤਾਂ ਕਹਿੰਦਾ ਜੇ
ਆ ਜਿੰਨੇ ਜਿੰਨੇ ਤੇਰੇ ਚੈਨਲ ਚੱਲਦੇ ਆ ਸਾਰੇ ਮੇਰੇ ਨਾਲ ਹੋਏ ਹੋਏ ਆ ਸਾਰੇ।
ਠੀਕ ਆ ਗੱਲ।
ਕਹਿੰਦਾ ਵਿੱਚ ਨਾ ਵਿਚੋਲਾ ਪਾਈਏ, ਯਾਰੀ ਵਿੱਚ ਭੰਗਣਾ ਨਾ ਪਾਈਏ। ਠੀਕ ਹੈ ਗੱਲ, ਤਾਂ ਵੀ ਕੋਈ ਆਪਾਂ ਨੂੰ ਹਰਖ ਨਹੀਂ।
ਨਹੀਂ, ਵਿਚੋਲੇ ਨਾਲ ਵਧੀਆ ਰਹਿੰਦਾ ਕੰਮ।
ਬਾ ਵਿਚੋਲੇ ਨਾਲ ਫਿਰ ਮੈਂ ਤੇਰੇ ਨਾਲ ਖੜਾ
ਹਾਂ, ਵਿਚਾਲੇ ਦਾ ਖਿੱਚਿਆ ਜਾਂਦਾ। ਫਿਰ ਔਖਾ ਹੋ ਜਾਂਦਾ।
ਹਾਂ, ਮੁੜ ਕੇ ਕੱਲਾ ਬੰਦਾ ਕਿੱਧਰ ਹੋਊ? ਮੈਂ ਤਾਂ ਅੱਗੇ ਵਿਆਹ ਕਰਾ ਕੇ ਫਸਿਆ।
ਫੇਰ
ਬਾ ਫਿਰ
ਹੁਣ ਮੈਨੂੰ ਕਹਿ ਹੁਣ ਮੈਨੂੰ ਕਹਿ ਦਿੰਦਾ ਅਸੀਂ ਕਿਹੜਾ ਤੇਰੇ ਵਿਚੋਲੇ ਸੀ।
ਕੋਈ ਨਹੀਂ ਕੋਈ ਨਹੀਂ, ਕਹਿੰਦਾ ਜੇ ਪਾਵੇਂਗਾ ਗਿੱਧਾ ਤੇਰਾ ਕੰਮ ਕਰਾਂਗੇ ਸਿੱਧਾ।
ਸਿੱਧਾ ਮੈਂ ਕਰਦੇ ਸਿੱਧਾ ਕਰਾਂ।
ਹੈ
ਸਿੱਧਾ ਕਰ
ਕਰਦੇ ਸਿੱਧਾ ਫੇਰ ਡਨ।
ਇਸ ਬੱਕਰੀ ਤੇ ਉਹ ਬੰਦੇ ਚੌਵੀ ਹਜ਼ਾਰ ਲਾ ਕੇ ਗਏ ਨੇ,
ਸਾਢੇ ਚੌਵੀ ਲੱਖ, ਸਾਢੇ ਚੌਵੀ ਲੱਖ।
ਸਾਢੇ ਚੌਵੀ ਸਾਢੇ ਚੌਵੀ
ਸਾਢੇ ਚੌਵੀ ਇਹਨੇ ਕਿਹਾ ਸੀ,
ਹਾਂ, ਚੌਵੀ ਲਾਇਆ ਸੀ,
ਨਾ ਨਾ ਸਾਢੇ ਚੌਵੀ
ਚੌਵੀ ਮੇਰੇ ਕੰਨ ਮੋਰ ਵਰਗੇ ਨੇ,
ਚੌਵੀ ਸੀਗਾ।
ਚੌਵੀ ਲੱਗ ਨਾ ਗਲਤ ਨਹੀਂ, ਚੌਵੀ ਲੱਗਿਆ।
ਕੰਮ ਨਾ ਖਰਾਬ ਕਰੋ, ਮੇਰੇ ਕੰਨ ਮੋਰ ਵਰਗੇ ਨੇ।
ਰਾਜੂ ਗੱਲ ਸਹੀ ਹੈ।
ਚੌਵੀ ਉਹ ਲੱਗਿਆ ਆ ਬਾਈ ਕਹਿੰਦਾ ਸਾਢੇ ਚੌਵੀ ਦੀ ਲੈ ਜਾ। ਕਿਹਾ ਬਾਈ ਨਹੀਂ ਕਿਹਾ?
ਕਿਆ
ਆ ਗਿਆ ਮੈਂ ਫੇਰ ਨਹੀਂ ਮੈਂ
ਸੁਣੀ ਗਏ ਅਸੀਂ ਸਾਰਾ।
ਨਹੀਂ ਸਹੀ
ਅਸੀਂ ਬੋਲੇ ਨਹੀਂ ਜਾਣ ਕੇ, ਵਿੱਚ
ਕਿਹਾ ਵੀ ਨਾ।
ਹਾਂ
ਖੜੇ ਕਰਕੇ ਨਹੀਂ ਬੋਲੇ।
ਮੈਂ ਵੀ ਸੁਣੀ ਗਿਆ ਵੀ ਅਗਲਾ ਲੈ ਜਾਂਦਾ ਲੈ ਜੇ, ਕਿਸੇ ਦੇ ਸੌਦੇ 'ਚ ਮੈਂ ਬੋਲਦਾ ਨਹੀਂ ਹੁੰਦਾ।
ਨਾ ਨਾ ਸਹੀ ਗੱਲ।
ਲੈ ਤੇਰੀ ਗੱਲ ਤੇ ਫੁੱਲ ਚੜਾਵਾਂਗੇ, ਚਰਖੇ ਤੇ ਮਾਲ ਪਾ ਕੇ ਚਰਖਾ ਬੁੜੀਆਂ ਨੂੰ ਕੱਤਣ ਸਿਖਾਵਾਂਗੇ।
ਤਾਂ ਹੀ ਨਹੀਂ ਨਹੀਂ ਲੈ ਕੇ ਆਏ। ਚਰਖਾ ਕਿਥੋਂ ਕਹਾਂ।
ਤੰਦ ਪਾ ਸੌਂਕ ਦੇ
ਹਾਂ ਤੰਦ ਪਾ ਕੁੜੀਏ ਸ਼ੌਂਕ ਦੇ, ਦੇ ਦੇ ਨੀ ਨੜਾਨੇ ਗੋਰੀਏ ਜਿਹੜਾ ਸ਼ੌਂਕ।
ਗੇੜਾ ਠੀਕ ਹੈ।
<laughs>
ਇਹ ਸਾਢੇ ਚੌਵੀ ਦੀ ਬੱਕਰੀ ਬਕਿਆਵਾਂਗੇ, ਤੇਰੀ ਗੱਲ ਤੇ ਫੁੱਲ ਚੜਾਵਾਂਗੇ।
ਫੁੱਲ ਚੜਾ ਤੇ
ਚੱਕ। ਪਹਿਲਾ ਸੌਦਾ, ਪਹਿਲੀ ਪੇਸ਼ੀ, ਪਹਿਲਾ ਯਾਰ, ਕਦੇ ਨਾ ਛੱਡੀਏ ਪਿਆਰ।
ਕੋਈ ਜੇ ਪਸ਼ੂ ਭੱਜਣ ਵਾਲੇ ਅਸੀਂ ਵੀ ਨਹੀਂ।
ਇਹ ਠੀਕ ਆ ਫਿਰ ਗੱਲ।
ਠੀਕ ਹੈ ਜੀ।
ਚੌਵੀ ਦੇ ਦੇ ਪੰਜ ਜੋ ਗਿਆ।
ਅਸੀਂ ਤਾਂ ਮਿੰਟ ਮਾਰਦੇ ਹੁੰਦੇ ਆ ਜਾਦੂ ਮਾਰਨ ਨੂੰ।
ਹਾਂ,
ਕਿਉਂ ਜੀਤੇ?
ਹੁਣ ਬੱਕਰੀ ਤੇਰੇ ਕੋਲੇ ਇੱਥੇ ਹੀ ਖੜੂਗੀ, ਠੀਕ ਹੈ?
ਖੜ ਜਾਂਗੇ, ਲਿਖ ਲਿਖਾਈ ਕਰ ਲਈਏ ਜੀ ਆਪਾਂ ਸਾਰੀ।
ਕਿਉਂ ਸਾਡੇ ਕੋਲੇ ਸਾਧਨ ਹੈ, ਸਾਡੇ ਕੋਲੇ ਸਾਧਨ ਹੈ ਨਹੀਂ ਅਜੇ।
ਹਾਂ, ਲਿਖ ਲਿਖਾਈ ਕਰਾਂਗੇ ਜ਼ਰੂਰ ਆਪਾਂ।
ਕਿਉਂ ਬਾਈ? ਹਾਂ,
ਤਾਂ ਮੈਂ ਮੈਂ ਪਾਰਟੀ ਵੀ
ਤੇਰਾ ਨਾਂ ਕੀ ਹੈ?
ਵਿੱਕੀ ਮੁਕਤਸਰ ਗਿਆ ਹੈ ਧੂੜੀ ਕੋਲ।
ਵਿੱਕੀ ਮੁਕਤਸਰੀਆ ਨਾਮ ਦੱਸ ਗਿਆ, ਝੋਟਾ ਚੋ ਲਿਆ ਚਰੀ ਦੀ ਪੁਲੀ ਪਾ ਕੇ।
ਕਟਾ ਕੇ ਲਿਆ ਕੋਈ ਨਹੀਂ, ਮੈਂ ਕਰ ਲਾਂਗੇ।
ਆਹ ਝੋਟਾ ਦਾ ਸੈਲਟ ਕਰੇ ਚੋਇਆ ਸਾਡੇ ਨਾਲ।
ਆ ਦੋ
ਬੱਚੇ ਬੱਚੇ ਦਿਖਾ ਦੇ।
ਆ ਬੱਚੇ ਦੇ ਆ ਬੱਚੇ ਦਿਖਾਓ ਸਾਡੀ ਵੀਡੀਓ ਵਾਲੇ ਮੁੰਡਿਆਂ ਨੂੰ।
ਦੋਨੇ ਬੱਚੇ ਦਿਖਾ।
ਇਧਰ ਕਰ ਭੇਡੂ ਨੂੰ। ਆ ਵੀਡੀਓ ਆ ਬੱਕਰੀ ਵੀ ਦਿਖਾਓ। ਅਗਲਾ ਕਹਿੰਦਾ ਯਾਰ ਪਿੱਛੇ ਨੂੰ ਹੋ।
ਹਾਂ ਹਾਂ,
ਅਗਲਾ ਕਹਿੰਦਾ ਕਾਹਦਾ ਸੌਦਾ, ਸਿੱਟੀ ਮਾਰੇ।
ਸਿੱਧੀ ਮਾਰ ਸਿੱਧੀ
ਚੱਕ
ਆ ਜਾਣਗੇ ਇੱਥੋਂ
ਲਿਆਓ ਜੀ ਲਿਆਓ, ਥੱਲੇ ਲਾਹੋ, ਥੱਲੇ ਥੱਲੇ ਲਾਹੋ,
ਅਰੇ ਮੂੰਹ ਜਾ ਘੁਮਾ
ਸਿਟੀ ਮਾਰ, ਖਾੜਾ ਖੁੱਲਾ ਕਰਾ।
ਸਾਡੀ ਮਾਰ ਕੇ ਖਾਣਾ ਖੁੱਲਾ ਖੁੱਲਾ
ਮਾਰ ਬਾਈ, ਮਾਰ ਸਿਟੀ ਮਾਰ ਬਾਈ। ਉਹ ਮੁੰਡਾ ਕਰੋ ਬਾਈ।
ਓਏ ਘੰਟਾ ਲਾਤਾ, ਚਾਕੂ ਦੇਵਾਂ ਹੈਂ?
ਇਹ ਔਰ ਲਾ ਦੇ।
ਲਿਆਓ ਜੀ, ਫੜਾਓ ਪੈਸੇ ਫੜਾਓ।
ਪੈਸੇ ਗਿਆ
ਪਰਮਜੀਤ ਬੱਚੇ ਲਾ ਲਵੇ।
ਲੱਗੇ ਮੇਰਾ ਖੋਲੀ ਨਾ ਖੋਲੀ ਨਾ ਝੋਲਾ ਨਾ ਖੋਲੀ।
ਬੱਚੇ ਇਸ ਦੇ ਯਾਰ, ਕੋਈ ਉਹ ਨਹੀਂਗਾ, ਦੰਦੀਆਂ ਵੱਢੀ ਜਾਣਗੇ।
ਖੜ ਜਾ ਜੀ, ਖੜ ਬਈ ਖੜ, ਦੋ ਮਿੰਟ ਬੱਚੇ ਫੜ, ਅਸੀਂ ਥਣ ਚੈੱਕ ਕਰ ਲਈਏ।
ਖੜ ਬਾਈ।
ਹਾਂ
ਥਣ ਨਹੀਂ ਚੈੱਕ ਕਰੇ।
ਹਾਂ,
ਨਾ ਨਾ, ਆਈ ਤਾਂ ਤੇਰੀ ਜ਼ਬਾਨ ਤੇ ਹੈ।
ਹਾਂ,
ਖਾਣ ਥੁਣ ਕੋਹ ਨਹੀਂ ਚੈੱਕ ਕੀਤਾ।
ਇਹ ਰਾਜੂ ਉਹਨਾਂ ਦੇ ਸੌਦੇ ਕੱਚੇ ਨਹੀਂ ਹੋਣਗੇ, ਅਸੀਂ ਮੰਡੀਆਂ ਦੇ ਮਾਲਕ ਹਾਂ।
ਦੇਖ ਦੇਖੋ ਜੀ, ਇਹਨੂੰ ਫੜ ਕੇ ਰੱਖੀ ਬਾਈ।
ਹਾਂ, ਪਰੇ ਹੋ ਜਾ ਬਾਬਾ, ਪਹਿਲਾਂ ਤੂੰ ਕਰ ਫਿਰ ਮੈਂ ਕਰੂੰ ਪਾਸ।
ਨਹੀਂ ਤੂੰ ਪਾਸ ਕਰ, ਤੂੰ ਵੀ ਦੇਖ ਲਈ ਫਿਰ ਬਾਬੇ ਵੀ ਕਰ।
ਬੱਬੂ ਥੱਲੇ ਲਾ ਕੈਮਰਾ, ਲਿਓਟੀ ਦੀ ਵੀਡੀਓ ਬਣਾ ਲੈ।
ਬੇਬੇ ਆਪਣੀ ਨੁਕਸ ਨਾ ਕੱਢ
ਬਾਬਾ ਜੀ ਪਰੇ ਹੋ ਜਾ ਹੁਣ, ਪਰੇ ਹੋ ਜਾ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਰਾਜੂ ਵੇਖੀ ਮਾੜਾ
ਖੁੱਲਾ ਕਰ ਖੜਾ ਓਏ
ਖੁੱਲਾ ਹੋ ਜਾ ਬਾਈ ਓਏ।
ਬਾਈ ਜੀ, ਪਰਚੀ ਨਾਲ ਹੁੰਦੇ ਲੈਂਦੇ ਰਹੋ। ਜਿਹੜਾ ਵੀ ਸੌਦਾ ਹੋ ਗਿਆ
ਬਾਬਾ। ਲੋਲ 'ਚ ਫਰਕ ਹੈ,
ਹੈ,
ਲੋਲ 'ਚ ਫਰਕ ਹੈ।
ਲਾਲ ਚ ਫਰਕ ਹੈ ਨਾ।
ਇਹ ਰਾਜੂ ਹੁਰੀ ਨੇ ਗਲਤ ਗੱਲ ਨਹੀਂ ਕਰਦਾ ਗੱਲ, ਚਾਲੀ ਬੰਦਿਆਂ ਨੂੰ ਦਿਖਿਆ ਲੈ। ਪੰਜ ਸੌ ਦਾ ਮੈਨੂੰ ਲਾਲਚ ਨਹੀਂ, ਮੈਨੂੰ ਮੇਰੀ ਇੱਜ਼ਤ ਦਾ ਲਾਲਚ ਹੈ।
ਸਹੀ ਗੱਲ ਆ, ਪਤਾ ਨਹੀਂ ਕਿੱਥੋਂ ਤੱਕ ਇਹਦੀਆਂ ਵੀਡੀਓ ਭੇਜਦੇ ਆ।
ਠੀਕ ਹੈ, ਤੈਨੂੰ
ਮੇਰੀ ਤਾਂ ਸਾਈ ਵਧਾਈ ਹੱਥ ਨੂੰ ਹੋਏ ਜਾਣੀ ਹੈ, ਮੈਨੂੰ ਵਾਧੂ ਪੈਸਾ।
ਪਾ ਦੇ ਵੀ ਝੋਲਾ ਪਾ ਦੇ।
ਕਿਉਂ ਅਗਲਾ ਕੱਲ ਨੂੰ ਕਹੂ ਜੁੱਤੀਆਂ ਮਾਰੂ ਮੇਰੇ, ਕਿਹੜੇ ਨੇ ਦਵਾਈ ਤੀ?
ਮੈਂ ਤਾਈਓ
ਰਾਜੂ ਨੇ।
ਨਾ ਬਾਈ, ਸਿਆਣੀ ਗੱਲ ਹੈ।
ਗੱਠ ਹੈ ਇੱਕ ਸਾਈਡ 'ਚ।
ਹਾਂ, ਪਰ ਲਓ
ਕੋਈ ਮਾੜੀ ਮੋਟੀ ਹੋ ਸਕਦੀ ਆ ਆਪਾਂ।
ਨਾ, ਗਲਤ ਗੱਲ ਮੈਂ ਕਰਦਾ ਨਹੀਂ।
ਰਾਜੂ ਨੂੰ ਦਿਖਾ।
ਇਹ ਸੌਦਾ ਕੱਚਾ ਹੈ, ਹੋ ਨਹੀਂ ਸਕਿਆ।
ਫੜੀ ਫੜਿਓ ਬਈ।
ਕੋਈ ਗੱਲ ਨਹੀਂ, ਅਗਲੇ ਦਾ ਪੜਦਾ ਆਪਣੇ ਨਾਲ, ਅਗਲੇ ਨਾਲ ਹੈ, ਆਪਣੇ ਰੁਪਈਏ ਆਪਣੇ ਲਵੇ।
ਉਹਦੇ ਕੋਲੇ ਰਹੀ ਜੀ ਆ, ਫੜਾਤੀ ਜੀ ਮੋੜ ਕੇ ਪੰਜ ਸੌ।
ਗਲਤ ਕੰਮ ਮੈਂ ਨਹੀਂ ਕਰਦਾ।